ਲਓ ਜੀ, ਅੱਜ ਆਪਣਾ ਪ੍ਰੋਟੈਸਟ ਚੱਲਦਾ ਪਿਆ ਹੋਟਲ ਦੇ ਸਾਹਮਣੇ। ਉਹ ਦੇਖ ਸਾਹਮਣੇ ਕਿੱਦਾਂ ਲਿਖ ਲਿਖ ਲਾਇਆ ਉਹਨਾਂ ਨੇ। ਉਹ ਵੇਖ ਕੰਧਾਂ ਤੇ ਦੇਖ ਉਧਰ ਪਰੇ ਦੇਖ, ਬਹੁਤ ਵੱਡਾ ਅੱਜ ਪ੍ਰੋਟੈਸਟ ਵੈਸਟ ਡ੍ਰੇਟਨ ਦੇ ਵਿੱਚ ਹੋਣ ਡਿਆ ਹੈ ਜੀ। ਵੀ ਇੱਥੇ ਜਿਹੜੇ ਉਹਨਾਂ ਨੇ ਇਮੀਗ੍ਰੈਂਟ ਲਿਆ ਕੇ ਹੋਟਲਾਂ 'ਚ ਰੱਖੇ ਆ, ਵੀ ਤੁਸੀਂ ਇੱਥੇ ਕਿਉਂ ਰੱਖੇ ਆ, ਇਹਨਾਂ ਨੂੰ ਕੱਢੋ, this and that. ਬਹੁਤ ਜ਼ਿਆਦਾ ਵੱਡਾ ਪ੍ਰੋਟੈਸਟ ਚੱਲਦਾ ਪਿਆ ਅੱਜ ਤਾਂ। ਕੀ ਦੇਖਦੀ ਆ ਬੀਬਾ? ਦੇਖ ਦੁਨੀਆ ਦੇਖ ਤੂੰ ਕਿੰਨੀ ਆ ਓਏ। ਤੇ ਨਿਊਜ਼ਾਂ ਵਾਲੇ ਸਾਰੇ ਇਕੱਠੇ ਹੋਏ ਅੱਜ। ਬੱਲਾ ਬੱਲਾ ਬੱਲਾ।
ਬੜਾ ਇਕੱਠ ਕੀਤਾ ਇਹਨਾਂ ਨੇ।
ਉਹ ਦੇਖ ਇੰਡੀਆ ਝੰਡਾ ਲਈ ਫਿਰਦਾ ਇੱਕ ਨਾਲ ਆਪਣਾ। ਉਹ ਕੌਣ ਹੈ ਇੰਡੀਆ ਝੰਡੇ ਵਾਲਾ?
ਕਿੱਥੇ?
ਉਹ ਵੀ ਇੰਡੀਆ ਦਾ ਝੰਡਾ, ਉਹ ਛੋਟਾ ਝੰਡਾ ਇੰਡੀਆ ਦਾ। ਉਹ ਦੇਖ, ਇਹ ਆਪਣਾ ਕੋਈ ਬੰਗਲਾਦੇਸ਼ੀ ਜਾਂ ਸ਼੍ਰੀਲੰਕਾ ਆ।
ਇਹ ਇਹ ਕਿਹੜਾ ਲੱਗਾ ਹੋਇਆ?
ਹਾਂ, ਉਹ ਦੇਖ ਇੰਡੀਆ ਝੰਡਾ ਲੈ ਕੇ, ਉਹ ਦੇਖ ਲਾ, ਉਹਨੇ ਝੰਡਾ ਛੋਟਾ ਲਿਆ, ਕੱਲਾ ਸੂਰਮਾ ਗੱਜਣ ਡਿਆ ਵਿੱਚ ਇੰਡੀਆ ਝੰਡਾ ਲੈ ਕੇ ਵਿੱਚ ਦੇਖ।
ਉਹ ਕੱਲਾ ਹੀ ਉਹ ਕੱਲਾ ਹੀ ਸੂਰਮਾ ਖੜਾ
ਉਹ ਦੇਖ ਮਾਮਾ, ਇਹਨੂੰ ਇਹਨੂੰ ਲੱਗਦਾ ਪਤਾ ਨਹੀਂ ਮੇਰੇ ਵਰਗੇ ਨੂੰ ਕਿ ਉਹ ਸਾਨੂੰ ਹੀ ਬਾਹਰ ਕੱਢਣ ਨੂੰ ਫਿਰਨ ਡੇ ਨੇ।
ਸਹੀ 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 ਹੈਲਪ ਕਰਨ ਡਿਆ।
ਕੁੜੀ ਜਾਵੇ ਤੂੰ ਵਿੱਚ ਹੈਲਪ ਕਰਨ ਡਿਆ ਨਾ ਦੀ। ਆਹ ਦੇਖ ਵੀਡੀਓ ਬਣਾਉਣ ਵਾਲੇ ਵੀ ਨਾਲ, ਪੁਲਿਸ ਦੇ ਵੀ ਬੰਦੇ ਵੀਡੀਓ ਬਣਾਉਣ ਵਾਲੇ ਆ। ਦੇਖ ਕਹਿਣਗੇ ਤਗੜਾ ਜੁਗਾੜ ਆ ਭਾਈ ਅੱਜ ਤਾਂ, ਭਾਈ ਅੱਜ ਤੋਂ ਤਗੜਾ ਕਾਂਡ ਚੱਲ ਰਹਾ ਹੈ ਇਧਰ।
ਲੈ ਕੁੱਤਿਆਂ ਨੂੰ ਵੀ ਝੰਡੇ ਬੰਨ੍ਹਤੇ ਭੈਣ ਸਦਾਈ ਹੋਏ ਇਕੱਠੇ।
ਅੱਛਾ ਮੈਂ ਕੰਮ ਵਧਿਆ ਪਿਆ ਪੂਰਾ ਅੱਜ ਤਾਂ ਬਈ, ਅੱਜ ਕੰਮ ਵਧਿਆ ਪਿਆ ਨਾਲ। ਦੇਖ ਮੰਨਦਾ
ਇਹ ਹੈਗੀ ਭਾਜੀ ਲੋਕੇਸ਼ਨ, ਮੜੀ ਦੱਸਿਓ ਕਿਹੜੀ ਲੋਕੇਸ਼ਨ ਹੈ।
ਇਹ ਲੋਕੇਸ਼ਨ ਆਪਣੀ ਹੈਗੀ ਹੇਤ ਤੋਂ ਜਦੋਂ ਆਪਾਂ ਵੈਸਟ ਡ੍ਰੇਟਨ ਨੂੰ ਆਉਂਦੇ ਆ, ਉਹਦੇ ਉਹਦੀ ਉਹਦੀ ਪੈਟਰੋਲ ਪੰਪ ਤੋਂ ਅੱਗੇ ਨਿਕਲ ਕੇ ਉੱਥੇ ਲੋਕੇਸ਼ਨ ਆ। ਪੁਲਿਸ ਹੀ ਪੁਲਿਸ ਦੇ ਪਤਾ ਨਹੀਂ ਕਿੰਨੀ ਕੁ ਦੁਨੀਆ ਅੱਜ ਇੱਥੇ ਇਕੱਠੀ ਹੋਈ ਆ ਅੱਜ ਭਾਈ।
ਬਸ ਕਰਨਾ ਕੁਰਨਾ ਕੁਛ ਨਹੀਂ ਇਹਨਾਂ ਨੇ, ਘਰਾਂ ਨੂੰ ਵਗ ਜਾਣਾ ਘੰਟੇ ਕੁ ਤੱਕ।
ਕਰਨਾ ਕੀ ਇੱਥੇ ਉਹਨਾਂ ਹੋਈ ਘੰਟੇ ਤੱਕ ਘਰ ਨੂੰ ਚੱਲ ਜਾਣਾ, ਖਾ ਪੀ ਕੇ ਚਾਹ ਪਾਣੀ ਪੀ ਕੇ ਇਹਨਾਂ ਨੇ। ਹੋਰ ਇਹਨਾਂ ਨੇ ਕੀ ਹੋਇਆ, ਹੋਰ ਆ ਗਈਆਂ ਪੁਲਿਸ ਦੀਆਂ ਵੈਨਾਂ ਭਰ ਭਰ ਕੇ ਉੱਧਰੋਂ। ਇਹ ਜੀ ਪ੍ਰੋਟੈਸਟ ਕਰਨ ਆਏ ਆ ਨਾ ਅੱਜ ਉਹਦੇ। ਆ ਜਦੋਂ ਆਪਾਂ ਹੇਸ ਤੋਂ ਇੱਧਰ ਨੂੰ ਆਉਂਦੇ ਆ, ਆਪਣੇ ਉੱਧਰੋਂ ਆਉਂਦੇ ਆਉਂਦੇ ਆ ਰਸਤੇ ਦੇ ਵਿੱਚ ਜਦੋਂ ਆਪਣਾ ਰਾਉਂਡ ਬੋਰਡ ਆਉਂਦਾ ਵਾ ਰਸਤਾ, ਉੱਥੇ ਅੱਜ ਬਹੁਤ ਵੱਡਾ ਪ੍ਰੋਟੈਸਟ ਹੋਣ ਡਿਆ, ਬਹੁਤ ਜ਼ਿਆਦਾ ਟ੍ਰੈਫਿਕ, ਕੰਮ ਖਰਾਬ ਹੈ ਬਈ ਅੱਜ ਤਾਂ ਬਹੁਤ ਜ਼ਿਆਦਾ।
ਚਲੋ।
ਚਲੋ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਮੇਰੇ ਵੀਰ ਭਰਾਵਾਂ ਨੂੰ। ਹੋਰ ਸਿਹਤਾਂ ਵੇਤਾਂ ਸਭ ਠੀਕ ਠਾਕ? ਹੋਰ ਸੁਣਾਓ ਭਾਜੀ, ਕੀ ਹਾਲ ਚਾਲ ਜੀ?
ਸਤਿ ਸ੍ਰੀ ਅਕਾਲ ਜੀ, ਦਾਸ ਠੀਕ ਠਾਕ ਦੀਪੇ, ਤੂੰ ਸੁਣਾ ਕਿੱਦਾਂ ਨਵੀਂ ਤਾਜੀ?
ਨਵੀਂ ਤਾਜੀ ਵਧੀਆ ਭਾਜੀ, ਠੀਕ ਠਾਕ ਆ।
ਚਲੋ ਵਧੀਆ। ਕੋਈ ਖਬਰ ਕੋਈ ਅੱਜ England ਦੀ ਤੂੰ ਦੱਸ ਪਹਿਲੋਂ।
ਖਬਰ ਮੈਂ ਤਾਂ ਐਵੇਂ ਕਹਾਂ ਦੇਖੀ ਦੁਖੀ ਨੇ ਬਿਜੀ ਰਹੇ ਤੇ ਬਾਕੀ ਤੁਸੀਂ ਸੁਣਾਓ ਕੋਈ, ਤੁਹਾਨੂੰ ਜ਼ਿਆਦਾ ਪਤਾ ਸਾਡੇ ਨਾਲੋਂ।
ਅੱਛਾ, ਮੈਂ ਨਹੀਂ ਜ਼ਿਆਦਾ ਤੇ ਚਲੋ ਆਪਾਂ ਨੌਲੇਜ ਸਾਰੇ ਇੱਕੋ ਜਿਹੇ ਆਪਾਂ ਦੇ ਖਬਰਾਂ ਵੀ ਇਹਨੇ ਹੁਣ ਰੂਲ ਆਪਾਂ ਨੇ ਵਾਵਾ ਚੇਂਜ ਕਰਤੇ ਆ। ਜਿੱਦਾਂ ਕਹਿੰਦੇ ਨੇ ਵੀ ਅੱਗੇ ਜਿਹੜਾ ਬੰਦਾ ਇੱਥੇ ਵੀਹ ਸਾਲ ਰਹਿੰਦੇ ਨੂੰ ਹੋ ਗਿਆ ਸੀ, ਉਹ ਪੇਪਰਾਂ ਦੀ ਅਪਲਾਈ ਕਰ ਸਕਦਾ। ਇੱਥੋਂ ਤੱਕ ਕਿ ਇਹਨਾਂ ਨੇ ਇਹ ਵੀ ਕਹਿਤਾ ਵੀ ਜਿਹਦੇ ਕੋਲੋਂ ਡਾਕਟਰੀ ਕਾਰਡ ਤੋਂ ਲੈ ਕੇ ਜਿਹਦਾ ਵੀ ਨਿੱਕਾ ਮੋਟਾ ਪ੍ਰੂਫ, ਜਿਹੜਾ ਬੰਦਾ ਕੰਟੀਨਿਊ ਇੱਥੇ ਰਿਹਾ ਜਾਣੀ ਕਿ ਕੰਟਰੀ ਦੇ ਵਿੱਚ, ਉਹ ਹੁਣ ਚੌਦਾਂ ਸਾਲ ਬਾਅਦ ਆਪਣਾ ਇੱਥੇ ਅਪਲਾਈ ਕਰ ਸਕਦਾ ਤੇ ਉਹਨੂੰ ਜਿੱਦਾਂ ਵੀਜ਼ਾ ਮਿਲ ਸਕਦਾ।
ਓਕੇ।
ਹੋਰ ਇਹਨਾਂ ਨੇ ਹੁਣ ਹਾਂ ਬਹੁਤ ਚੀਜ਼ਾਂ ਇਹਨਾਂ ਨੇ ਜਿੱਦਾਂ ਅੱਗੇ ਵੀਹ ਸਾਲ ਸੀ, ਅੱਗੇ ਵੀਹ ਸਾਲ ਸੀ, ਹੁਣ ਕਹਿੰਦੇ ਚੌਦਾਂ ਸਾਲ ਦਾ ਕਰ ਦੇਣਾ।
ਅੱਛਾ ਜੀ, ਲੈ ਬਹੁਤ ਵਧੀਆ, ਇਹ ਇੱਕ ਚੀਜ਼ ਵਧੀਆ ਮਿਲ। ਹਾਂਜੀ ਹਾਂਜੀ।
ਫਿਰ ਇਹਨਾਂ ਨੇ ਹੁਣ ਜਿਹੜਾ ਆਂਦੇ ਸੀ ਪੰਜ ਸਾਲ ਦਾ ਜਿਹੜਾ ਵੀ ਜੇ ਤੁਸੀਂ ਇੱਥੇ ਬੰਦਾ ਕੱਚਾ ਵਾ ਕੋਈ ਵੀ, ਜਿੱਦਾਂ ਭਾਵੇਂ ਉਹ ਵਿਜ਼ਟਰ ਆ, ਜੇ ਉਹ ਇੱਥੇ ਦੀ ਬ੍ਰਿਟਿਸ਼ ਕੁੜੀ ਨਾਲ ਵਿਆਹ ਕਰਾਉਂਦਾ, ਉਹਨੂੰ ਦਸ ਸਾਲ ਬਾਅਦ ਸਿਟੀਜ਼ਨ ਦਿੰਦੇ ਸੀ ਜਿੱਦਾਂ, ਉਹ ਵੀ ਕਹਿੰਦੇ ਇਹਨਾਂ ਨੇ ਪੰਜ ਸਾਲ ਕਰਤੇ।
ਓਕੇ। ਓਕੇ ਓਕੇ।
ਉਹਨਾਂ ਨੇ ਪੰਜ ਸਾਲ ਹੀ ਜਿੱਦਾਂ ਰੱਖਣੇ ਆ।
ਚਲੋ ਵਧੀਆ। ਨਹੀਂ।
ਟਰੰਪ ਟਰੰਪ ਆਇਆ ਤੇ ਸੀਗਾ, ਪਰ ਟਰੰਪ ਵੀ ਟਰੰਪ ਕਾਫੀ ਕੁਝ ਬੋਲ ਗਿਆ।
Okay okay.
Trump ਤੇ ਮਾਈ ਸਿੱਧਾ ਹੀ ਕਹਿ ਗਿਆ, ਕਹਿੰਦਾ ਉਹਦਾ ਤੁਹਾਡਾ ਆਪਣਾ ਪਾਕਿਸਤਾਨੀ ਆ ਮੇਅਰ ਆ ਜਿਹੜਾ ਟ੍ਰੈਫਿਕ ਦਾ ਸਾਰੇ ਆਪਣੇ ਦਾ ਵੇਖਦਾ ਜਿੱਦਾਂ ਵੀ ਅਮ, ਬੱਸਾਂ ਲਟਰਾਂ ਫੜਨ ਦਾ, ਕਹਿੰਦਾ ਮੈਂ ਹੁੰਦਾ ਤੇ ਕਹਿੰਦਾ ਮੈਂ ਨਹੀਂ ਸੀ ਰੱਖਣਾ ਇਹਨੂੰ।
ਜੀ। ਅੱਛਾ।
ਕਹਿੰਦਾ ਜੇ ਮੈਂ ਹੁੰਦਾ ਮੈਂ ਨਹੀਂ ਸੀ ਇਹਨੂੰ ਚੂਜ਼ ਕਰਨਾ, ਮੈਂ ਇਹਨੂੰ ਜਾਣੀ ਕਿ ਬ- ਉਹ ਬਹੁਤ ਨਫ਼ਰਤ ਕਰਦਾ ਯਾਰ ਇਹ ਚੀਜ਼ਾਂ ਤੋਂ, ਜਾਣੀ ਕਿ ਉਹ ਉਹ- ਹਾਂ ਉਹ ਸ਼- ਸਿੱਧਾ ਬੋਲ ਗਿਆ ਯਾਰ।
ਉਹ ਤਾਂ ਫਿਰ ਹੈ, ਤੁਹਾਨੂੰ ਪਤਾ ਹੀ ਆ ਉਹਦਾ ਆਪਣੇ ਇੰਡੀਆ ਜੋ ਜਿਹੜੇ ਵੀ ਦੂਜੇ ਉਹਨਾਂ ਨਾਲ ਬਹੁਤ ਲੱਗਦਾ ਉਹ ਹੈ ਨਹੀਂ।
ਬਹੁਤ ਬਹੁਤ ਲੱਗਦਾ। ਹੁਣ ਵੇਖੋ ਅੱਗੇ ਰੂਲ।
ਤੇ ਵਿੱਚ ਕਿੱਦਾਂ ਕਹਿ ਦਈਏ ਆਪਾਂ, ਕੁਝ ਕੁ ਰੂਲ ਵਧੀਆ ਕੀਤੇ, ਕੁਝ ਕੁ ਨਹੀਂ ਵਧੀਆ ਇੱਥੋਂ ਦੇ।
ਹਾਂ ਹਾਂ ਕੁਝ ਹੁਣ ਵਧੀਆ ਕੀਤੇ ਦੇਖ ਲਾ, ਹੁਣ ਤੁਹਾਡੀ ਕੈਸ਼ ਮਸ਼ੀਨ ਆ, ਕੈਸ਼ ਮਸ਼ੀਨ ਤੋਂ ਤੁਸੀਂ ਪੈਸੇ ਕਢਾਓਗੇ, ਜਿਹੜੀ ਮਰਜ਼ੀ ਕੈਸ਼ ਮਸ਼ੀਨ ਤੋਂ ਪੈਸੇ ਕਢਾਏਗਾ, ਡੇਢ ਪਾਉਂਡ ਕੱਟਣਾ ਹੀ ਕੱਟਣਾ ਉਹਨਾਂ ਨੇ।
ਹਾਂਜੀ। ਓਕੇ ਓਕੇ। ਅੱਛ ਹੁਣ ਸਾਰੇ ਪਾਸੇ ਇਹ ਕਰਤਾ, ਵਿੱਚ ਵਿੱਚ ਕਈ ਹੈਗੇ ਸੀ ਫ੍ਰੀ ਕੈਸ਼।
ਸਾਰੇ ਇੱਕ ਫ੍ਰੀ ਵਾਲੇ ਸੀ ਨਾ, ਬੈਂਕਾਂ ਵਾਲੇ ਫ੍ਰੀ ਹੁੰਦੇ ਸੀ।
ਹਾਂਜੀ ਹਾਂਜੀ। ਜੀ। ਉਹ
ਹਰੇਕ ਥਾਂ ਤੇ ਇੱਕ ਤਰੀਕ ਤੋਂ ਹਰੇਕ ਥਾਂ ਜਿੱਥੋਂ ਵੀ ਪੈਸੇ ਕਢਾਓਗੇ, ਭਾਵੇਂ ਕਹਿੰਦਾ ਕਢਾਓ ਪੰਜ ਪਾਉਂਡ, ਭਾਵੇਂ ਕਢਾਓ ਦਸ ਪਾਉਂਡ, ਡੇਢ ਪਾਉਂਡ। ਤੇ ਇਹ ਕਹਿੰਦਾ ਵੀ ਇਹ ਜਿਹੜਾ ਡੇਢ ਪਾਉਂਡ ਆ ਇਹ ਅੱਜ ਆ, ਕੱਲ ਨੂੰ ਅਸੀਂ ਪੰਜ ਪਾਉਂਡ ਵੀ ਕਰ ਸਕਦੇ ਆ।
ਅੱਛਾ ਜੀ।
ਹਾਂਜੀ ਭੈਣ ਜੋ ਦਿਨ ਬਾ ਦਿਨ ਜਿੱਦਾਂ ਉਹ ਉਹ ਚੀਜ਼ਾਂ ਵਧਾਈ ਜਾਂਦੇ ਨੇ, ਸਖਤਾਈ ਕਰੀ ਜਾਂਦੇ ਨੇ।
ਬੜਾ ਉਹ।
ਤੇ ਜਿੱਦਾਂ ਅੱਗੇ ਸਿਕ ਲੀਵ ਹੁੰਦੀ ਸੀ, ਤੁਸੀਂ ਬਿਮਾਰ ਹੋ ਗਏ ਹੋ, ਤੁਸੀਂ ਮੈਸੇਜ ਕਰਦਾ ਵੀ ਮੈਂ ਕੱਲ ਨਹੀਂ ਕੰਮ ਤੇ ਆਉਣਾ।
ਹਾਂਜੀ ਹਾਂਜੀ। ਕੰਮ, ਹਾਂਜੀ, ਸਿਕ ਲੀਵ।
ਹੁਣ ਸਿਕ ਲੀਵ ਦੇ ਪਹਿਲੇ ਅੱਠ ਦਿਨਾਂ ਦੇ ਪੈਸੇ ਨਹੀਂ ਮਿਲਣਗੇ ਤੁਹਾਨੂੰ। ਅੱਠ ਦਿਨ ਜੇ ਤੂੰ ਬਿਮਾਰ ਰਿਹਾ ਤੇ ਨੌਵਾਂ ਦਿਨ ਵੀ ਜੇ ਤੂੰ ਬਿਮਾਰ ਆ, ਉਹਦੇ ਪੈਸੇ ਮਿਲਣਗੇ।
ਓਕੇ।
ਭੈਣ ਵੇਖ ਲੈ ਕਿੰਨੇ ਰੂਲ ਇਹਨਾਂ ਨੇ ਦਿਨ ਬਾ ਦਿਨ ਚੇਂਜ ਕਰਤੇ ਨੇ। ਕਿੱਧਰ ਨੂੰ ਬੰਦਾ ਜਾਊਗਾ ਯਾਰ?
ਔਖਾ ਜੀ, ਔਖਾ ਔਖਾ।
ਬੰਦੇ ਨੇ ਯਾਰ ਬਿਮਾਰੀ ਦਾ ਇੱਕ ਹੁੰਦਾ ਸੀ ਵੀ ਮਾੜਾ ਜਿਹਾ ਬੁਖਾਰ ਆ, ਜਿਹੜੇ ਬੰਦੇ ਜਿੱਦਾਂ ਆਪਣਾ ਪੇਰੋਲ ਤੇ ਕੰਮ ਕਰਦੇ ਸੀ ਸਾਰੇ, ਉਹ ਹੁਣ ਦੇਖ ਲੈ ਭਾਵੇਂ ਬਿਮਾਰ ਆ ਮਾੜਾ ਜਿਹਾ, ਮੈਂ ਨਹੀਂ ਕੱਲ ਨੂੰ ਆਉਣਾ ਵੀ ਮੈਸੇਜ ਕਰਤਾ, ਉਹਨੂੰ ਪੈਸੇ ਮਿਲਦੇ ਸੀ।
ਜੀ ਜੀ। ਚਲੋ ਰੂਲ ਰਾਲ ਤਾਂ ਹੁੰਦੇ ਰਹਿਣੇ ਚੇਂਜ।
ਬੰਦੇ ਨੇ ਪਰ। ਲਓ ਜੀ, ਚੱਕੀ ਚਲੋ ਸ਼ਾਪਿੰਗ।
ਗੱਲ ਹੋਣੀ ਨਾਲ ਦੀ ਨਾਲ।
ਦੀਪੇ, ਆ ਚੱਕ ਲਾ ਫਿਰ।
ਕੀ ਸਰ?
ਹਾਂ, ਚਾਰ ਚਾਰ ਚੱਕ ਲਾ। ਵਧੀਆ ਵੀ ਐਲ ਈ ਡੀ ਨਾਲ ਮੈਚ ਕੀਤੀ ਹੋਈ ਆ ਪ੍ਰਾਈਸ ਅਜੇ ਦੀ। ਹੈਂ,
ਤਿੰਨ, ਚੌਥਾ ਸਕੈਨ ਕਰ।
ਦੇਖ ਲਾ, ਚੌਥਾ ਸਕੈਨ ਕਰ ਲਾਂਗੇ। ਚਾਰ ਚੱਕ ਲਾ, ਭਾਵੇਂ ਪੰਜ ਚੱਕ ਲਾ, ਕੋਈ ਚੱਕਰ ਨਹੀਂ ਹੈਗਾ। ਕਿੰਨੇ ਚੱਕੇ ਆ ਤੂੰ? ਤਿੰਨ ਤੇ ਦੋ ਵਾਲਾ ਹੋਰ ਫਿਰ, ਇੱਕ ਮੈਂ ਸਕੈਨ ਕਰ ਦਿੰਦਾ। ਲਿਆ, ਇਹ ਦੇਖ ਲਓ, ਸੌਖਾ ਤਰੀਕਾ ਸ਼ਾਪਿੰਗ ਕਰਨ ਦਾ ਇੱਥੇ। ਆ ਦੇਖ, ਦੋ, ਤਿੰਨ, ਚਾਰ, ਪੰਜ, ਠੀਕ ਹੈ। ਨਾਲ ਹੀ ਆ ਗਈ ਇਹਦੇ ਉੱਤੇ ਪ੍ਰਾਈਜ਼। ਆ ਦੇਖੋ, ਜਦੋਂ ਹੁਣ ਆਪਾਂ ਟਿੱਲ ਤੇ ਜਾਣਾ, ਟਿੱਲ ਤੇ ਜਾ ਕੇ ਇਹਨੂੰ ਸਿੱਧਾ ਸਕੈਨ ਕਰੋ ਤੇ ਪੇ ਕਰਕੇ ਬਾਹਰ ਨਿਕਲੋ। ਬੈਗ ਸਾਡੀ ਤੁਹਾਡੀ ਸ਼ਾਪਿੰਗ ਆ, ਉਹ ਤੁਹਾਡੀ ਸਿੱਧੀ ਬੈਗ ਦੇ ਵਿੱਚ।
ਲਓ ਜੀ, ਹੋਰ ਕੀ ਚੱਕਣਾ ਜੀ?
ਹੋਰ ਆਪਣਾ ਹੁਣ ਮੈਂ ਕਰਦਾ ਬੰਦ ਫੋਨ, ਤੇਰੇ ਵਾਲੇ ਫੋਨ ਤੇ ਆਪਾਂ ਚਲਾਉਂਦੇ ਆ, ਕਿਉਂਕਿ ਇਹਦੇ ਵਿੱਚ ਸਮਾਨ ਦੀ ਲਿਸਟ ਭੇਜੀ ਹੋਈ ਸਾਰੀ ਆਪਾਂ ਨੂੰ। ਲਓ ਜੀ, ਅੱਜ ਦੀਪੇ ਨੂੰ ਦਿੱਤੀ ਹੋਈ ਆ ਜ਼ਿੰਮੇਵਾਰੀ ਸ਼ਾਪਿੰਗਾਂ ਦੀ, ਤੇ ਦੀਪਾ ਵੇਹਨੇ ਆ ਗੋਭੀ ਕਿੰਨੀ ਕੁ ਛਾਂਟ ਕੇ ਕੱਢਦਾ।
ਸਹੀ ਛਾਂਟ ਕੇ ਮੈਂ ਕਹਿੰਦਾ ਚੈੱਕ ਕਰੋ, ਚੈੱਕ।
ਸਹੀ ਆ। ਲਓ ਜੀ ਵੀਰ ਜੀ, ਕਰੋ ਹਾਂ ਚੈੱਕ ਜਰਾ ਗੋਭੀ। ਲੈ ਠੀਕ ਹੈ, ਦੇ ਦੇ, ਸਕੈਨ ਕਰਦਾ ਇੱਕ ਫਿਰ।
ਉਹ ਚੋਂ ਕਰ ਦੇਣਾ ਆਪਾਂ।
ਤੇ ਦੋ ਵਾਧੂ ਆ ਉਦਾਂ ਦੇ। ਚਲ, ਦੋ ਫੁੱਲ ਤੁਸੀਂ ਸਕੈਨ ਕਰੋ ਤੇ ਪਰ ਹਾਂ ਠੀਕ ਆ, ਯਾਨੀ ਕਿ ਤੁਸੀਂ ਸਕੈਨ ਕਰਕੇ ਤੇ ਉਹਨੂੰ ਚੱਕ ਕੇ ਰੱਖ ਸਕਦੇ ਹੋ।
ਚਲੋ ਠੀਕ।
ਦੀਪੇ,
ਫਰੂਟ ਵੈਜੀਟੇਬਲ ਦੇਖੋ ਕਿੰਨਾ ਫਰੈਸ਼, ਜਮਾਂ ਫਰੈਸ਼,
ਫਰੈਸ਼ ਆ ਆਹ ਸਬਜ਼ੀਆਂ ਦੇ ਐ ਲਿਸ਼ਕਾਂ ਮਾਰਦੀਆਂ ਸਬਜ਼ੀਆਂ।
ਕੋਈ ਕੁਛ ਨਹੀਂ ਬਸ।
ਦੇਖ ਲੈ, ਦੇਖ ਦੇਖ ਦੇਖ, ਜਿੱਦਾਂ ਦੀ ਮਰਜ਼ੀ ਦੇ ਸ਼ਿਮਲਾ ਮਿਰਚ ਤੋੜੀਆਂ ਹੋਈਆਂ ਪਤਾ ਲੱਗਦੀਆਂ ਨੇ। ਦੇਖ ਲੈ, ਐਨ ਡੰਡੀਆਂ ਤੋਂ ਪਤਾ ਲੱਗਦਾ ਵੀ ਫਰੈਸ਼ ਤੋੜੀ ਹੋਈ ਆ ਸ਼ਿਮਲਾ ਮਿਰਚ, ਹਨਾ।
ਸਹੀ ਗੱਲ ਹੈ। ਇਹ ਤਾਂ ਤੁਹਾਨੂੰ ਪਤਾ ਹੀ ਆ।
ਇੱਕ ਆਹ ਚੱਕ ਲਾ, ਸਵੀਟ ਚੈਰੀ ਪੋਟੈਟੋ ਇਹ ਵਾਲੇ।
ਕਿੰਨੇ
ਹਾਂ, ਇੱਕ ਚੱਕ ਲਾ, ਇੱਕ ਹੀ ਵਾਧੂ, ਇਹ ਤਾਂ ਆਪਣੇ ਸਕੈਨ ਕਰ ਇਹਨੂੰ ਉੱਥੋਂ ਨਹੀਂ, ਉੱਥੋਂ ਉੱਥੋਂ।
ਸਕੈਨ ਉੱਥੇ ਕਰ ਲਾਂ।
ਤੇ ਕਈ ਵਾਰੀ ਨਾ ਉੱਥੇ ਜਦੋਂ ਜਦੋਂ ਉੱਥੇ ਸਿਸਟਮ ਤੇ ਚੱਲਦਾ ਨਹੀਂ ਨਾ, ਫਿਰ ਉਹ ਸਕੈਨ ਕਰਦੇ ਨੇ ਤੇ ਫਿਰ ਉਹ ਦਿਖਦਾ ਨਹੀਂ ਹੁੰਦਾ ਸਕੈਨ ਜਿੱਦਾਂ ਆਪਾਂ ਨੂੰ।
ਅੱਛਾ ਜੀ।
ਤੇ ਹੋਰ ਕੀ ਸੀ ਆਪਣਾ? ਉਧਰੋਂ ਦੇਖ ਲਈਏ ਮਾੜਾ ਜਿਹਾ, ਝਾਤੀ ਮਾਰ ਦਿੰਦੇ ਆ। ਆ ਜਾ ਆ ਜਾ, ਤੁਹਾਨੂੰ ਸ਼ਾਪਿੰਗ ਦਾ ਵਲੌਗ ਬਣਾ ਕੇ ਦਿਖਾਵਾਂਗੇ ਆਪਾਂ। ਜਿੱਦਾਂ ਇਹਦੇ ਅਨਾਰ ਦੀ ਆਪਾਂ ਦੇਖ ਕਿੱਥੇ ਪਏ ਹੁੰਦੇ ਯਾਰ ਅਨਾਰ।
ਨਾਲ ਅੱਗੇ ਅੱਗੇ
ਅਨਾਰ ਉਹ ਤਾਂ ਖਰਾਬ ਜਿਹੇ ਲੱਗਦੇ ਆ ਯਾਰ, ਅਨਾਰ ਤਾਂ ਕੱਚੇ ਨੇ ਨਾ।
ਹੈ ਨਹੀਂ ਗੱਲਬਾਤ।
ਅਨਾਰਾਂ ਦੀ ਤੇ ਜਲੂਸ ਨਿਕਲਿਆ ਪਿਆ ਯਾਰ।
ਚਲੋ ਰਹਿਣ ਦੋ ਨਾ।
ਇਹ
ਇਹ ਕਿਵੇਂ ਦੇ ਆਉਂਦੇ ਆ?
ਇਹ ਆਪਣੇ ਇਹ ਦੂਜੇ ਖਾਣ ਵਾਲੇ ਜਿੱਦਾਂ ਨੀ, ਕੱਟ ਕੇ ਖਾਣ ਵਾਲੇ ਜਿੱਦਾਂ ਅੰਬ ਹੁੰਦੇ ਨੇ ਜਿਹੜੇ।
ਮਿੱਠੇ ਹੋਣਗੇ।
ਹਾਂ, ਮਿੱਠੇ ਹੁੰਦੇ ਬਹੁਤ। ਆਵੇਂ ਆਏ ਲੈ ਕੇ ਇਹਨੇ ਮਾਣੋ ਨੂੰ ਇੱਕ ਇਹ ਚੱਕ ਲਾ।
ਓਕੇ।
ਹੂੰ ਲਓ ਜੀ, ਅੱਜ ਫਿਰ ਗੱਡੀ ਮੋਟਰਵੇ ਨੂੰ ਪਾਲੀ ਦੀ ਪਿਆ।
ਐਮ ਟਵੰਟੀ ਫਾਈਵ।
ਅੱਜ ਐਮ ਪੱਚੀ ਲਾਈ ਜਾਂਦੇ ਆ ਤੇ ਦੇਖਾਂਗੇ ਕਿੰਨਾ ਟਾਈਮ ਲੱਗਦਾ, ਦੋ ਲੱਗਦੇ ਕਿ ਸਵਾ ਦੋ ਘੰਟੇ ਲੱਗਦੇ ਕਿ ਜਾਂ ਕਿੰਨੇ ਲੱਗਦੇ। ਦੇਖ ਲਾ, ਲੱਗ ਗਈਆਂ ਸੀ ਐਮਰਜੈਂਸੀ ਬ੍ਰੇਕਾਂ ਹੁਣੇ ਹੀ।
ਚਲੋ।
ਟਰੱਕ ਦੀਆਂ ਬ੍ਰੇਕਾਂ ਨੇ ਆਪਾਂ ਨੂੰ ਲਾਈਟਾਂ ਦਿਖੀਆਂ ਨਹੀਂ, ਸੂਰਜ ਬਹੁਤ ਪੈਣ ਡਿਆ ਮਗਰੋਂ, ਸੋ ਬ੍ਰੇਕਾਂ ਦਿਖਦੀਆਂ ਨਹੀਂ ਆ।
ਸੋਰਚ ਹੂੰ।
ਪੂਰੀ ਐਮਰਜੈਂਸੀ 'ਚ ਗੱਡੀ ਰੋਕੀ ਉਹ ਠੀਕ ਆ ਵੀ ਦੀ ਬੜੀ ਜ਼ੋਰ ਨਾਲ। ਚਾ ਮੈਨੂੰ ਉੱਪਰ ਦੀਆਂ ਲਾਈਟਾਂ ਦਿਖੀਆਂ ਉਹਦੀਆਂ,
ਕਿਹੜੀਆਂ ਉਹ ਜਿਹੜੀਆਂ ਉੱਪਰ ਲੱਗੀਆਂ ਟੌਪ ਤੇ?
ਉਹ ਟੌਪ ਤੇ ਲੱਗੀਆਂ, ਥੱਲੇ ਵਾਲੀਆਂ ਤੇ ਦਿਖਦੀਆਂ ਨਹੀਂ। ਉਹ ਦੇਖ, ਉਹਨੇ ਬ੍ਰੇਕ ਨੱਪੀ ਆ ਹੁਣ, ਉਹਦੇ ਲਾਈਟਾਂ ਦਿਖਦੀਆਂ ਨਹੀਂ, ਹੁਣ ਦਿਖਣ ਲੱਗੀਆਂ ਉਹਦੇ ਛਾਵੇਂ।
ਨਹੀਂ, ਉਹ ਦੇਖ ਉਹ।
ਉਹਦੇ ਆਹ ਦੇ ਲਾਈਟਾਂ ਦਿਖਦੀਆਂ ਨਹੀਂ, ਉਹਦੀ ਧੁੱਪ ਬਹੁਤ ਮਗਰੋਂ ਸੂਰਜ ਪੈਣ ਡਿਆ ਤੇ ਬਹੁਤ ਐਮਰਜੈਂਸੀ ਦੇ ਵਿੱਚ ਗੱਡੀਆਂ ਰੋਕੀਆਂ।
ਹਾਂ, ਸ਼ਾਮ ਹੈ। ਹੂੰ ਹੂੰ।
ਲੈ ਲੱਗ ਗਈਆਂ ਹੁਣ ਕਿਊ ਦੇ ਵਿੱਚ ਤੇ ਹੁਣ ਬਸ ਹੁਣ ਦੋ ਢਾਈ ਤਿੰਨ ਘੰਟੇ ਫਿਲਮ ਲਾ ਲਾ ਕੋਈ ਵਧੀਆ ਜੀ ਕੱਢ ਕੇ ਆਰਾਮ ਨਾਲ ਦੇਖਦੇ ਜਾਵਾਂਗੇ, ਕਿਉਂਕਿ ਹੁਣ ਇਹੀ ਕੁਝ ਹੀ ਹੋਣਾ ਹੀ, ਕਿਉਂਕਿ ਟ੍ਰੈਫਿਕ ਹੈ ਹੀ ਬੜੀ ਹੁੰਦੀ ਹੈ ਯਾਰ, ਬੰਦਾ ਕਰੇਗੀ ਟ੍ਰੈਫਿਕ ਹੁੰਦੀ ਬਹੁਤ।
ਲਓ ਜੀ, ਲੈਣੇ ਲੈਣਾ। ਫਿਰ ਦੇਖ ਲੈਂਦੇ ਆ। ਅੱਛਾ, ਇੱਥੇ ਜਦੋਂ ਮਰਜ਼ੀ ਆ ਜਾਓ, ਟ੍ਰੈਫਿਕ ਟ੍ਰੈਫਿਕ ਮਿਲਣੀ।
ਇਹ ਐਮ ਪੱਚੀ ਤੇ ਮਿਲਣੀ ਮਿਲਣੀ ਆਪਾਂ ਨੂੰ ਰਾਤ ਨੂੰ, ਤੂੰ ਕਹਿਣਾ ਵੀ ਸੱਤ ਕੁ ਵਜੇ ਤੋਂ ਬਾਅਦ ਚ ਫੇਰ ਖੁੱਲ ਜਾਂਦਾ ਸਾਰਾ, ਫੇਰ ਖੁੱਲ ਜਾਂਦਾ।
ਅੱਛਾ ਜੀ। ਹਾਂਜੀ। ਥੋੜਾ ਅੱਛਾ ਅੱਛਾ, ਫੇਰ ਠੀਕ ਹੋਇਆ। ਓਕੇ।
ਆਵੇ ਸੱਤਰ ਦੀ ਸਪੀਡ ਆ, ਸੱਠ ਦੀ ਆ ਗਈ ਆ, ਅੱਗੇ ਅੱਗੇ ਘਟਦੀ ਜਾਣੀ ਆ, ਪੰਜਾਹ ਦੀ ਚਾਲੀ ਦੀ ਸਪੀਡ ਆ ਜਾਣੀ ਫਿਰ।
ਹੂੰ। ਸਹੀ ਹੈ।
ਜਾਣੀ ਕਿ ਜਾਮ ਲੱਗਾ ਹੀ ਰਹਿਣਾ, ਕੋਈ ਨਾ ਕੋਈ ਹੈਪਨ ਹੋਇਆ ਰਹਿੰਦਾ, ਕੋਈ ਐਕਸੀਡੈਂਟ ਨਿੱਕਾ ਮੋਟਾ। ਉਹ ਦੇਖ, ਉਹ ਵੀ ਆ ਗਈ ਚਾਲੀ ਦੀ ਸਪੀਡ ਆ ਦੇ।
ਚਾਲੀ ਦੀ ਸਪੀਡ ਆ ਗਈ।
ਹਾਂ, ਇੱਧਰ ਚਾਲੀ ਦੀ ਆ ਗਈ। ਆਹ ਖੁੱਲ ਗਿਆ ਇੱਧਰ ਰਸਤਾ, ਆਪਣੇ ਵਾਲਾ ਖੁੱਲ ਗਿਆ।
ਇਹ ਖੁੱਲ ਗਿਆ।
ਚੱਲ ਅੱਜ ਆਪਣੇ ਕਿਸਮਤ ਸਾਥ ਦੇਗੀ, ਆਪਣੇ ਵਾਲੇ ਹੁਣ ਖਿੱਚੀ ਜਾਣੇ।
ਚਲੋ ਵਧੀਆ, ਕਿਸਮਤ ਚੰਗੀ ਆ। ਸਾਥ ਦੇਗੀ, ਸਹੀ ਸਹੀ।
ਇੱਥੋਂ ਦੇਖੀ ਬ੍ਰਿਜ ਦੇ ਥੱਲੇ, ਬ੍ਰਿਜ ਦੇ ਉੱਪਰ ਜਦੋਂ ਜਾਵਾਂਗੇ ਨਾ ਆਪਾਂ, ਥੱਲੇ ਨੂੰ ਝਾਤੀ ਮਾਰੀ ਦੇਖੀ ਕਿੱਦਾਂ ਜਾਮ ਲੱਗਿਆ ਹੋਣਾ।
ਹਾਂਜੀ ਹਾਂਜੀ। ਓਕੇ, ਮੈਂ ਤਾਂ ਦੇਖਦਾ ਦੇਖਦਾ।
ਉਹਦੇ ਉਹਨੇ ਗੱਡੀਆਂ ਚੜਨ ਵਾਲੀਆਂ, ਉਹਦੇ ਆਹ ਸਭ ਲਾਈਨ ਲੱਗੀ ਹੋਣੀ ਥੱਲੇ, ਦੇਖੀ, ਦੇਖ ਦੇਖ ਕਿੱਦਾਂ ਜਲੂਸ ਨਿਕਲਿਆ ਥੱਲੇ, ਇਹ ਭਰਿਆ ਪਿਆ ਪੂਰਾ। ਦੇਖ ਲਾ ਉੱਧਰ ਨੂੰ ਸਾਰਾ। ਇਹ ਮੈਂ ਐਮ ਪੱਚੀ ਨਹੀਂ ਖਾਲੀ ਮਿਲਦਾ।
ਹੂੰ।
ਐਮ ਪੱਚੀ ਹੋ ਗਿਆ। ਆ ਦੇਖ ਇੱਧਰ ਦੇਖ,
ਉਹ ਦੇ।
ਇਹ ਲਾ ਛੇ ਦੀਆਂ ਛੇ ਲਾਈਨਾਂ ਬੁੱਕ ਆ, ਛੇ ਦੀਆਂ ਛੇ ਲਾਈਨਾਂ ਬੁੱਕ ਮਿਲਦੀਆਂ ਨੇ ਇੱਧਰੋਂ।
ਠੀਕ ਆ।
ਇੱਧਰ ਇਹ ਸੱਤ ਵਜੇ ਤੋਂ ਬਾਅਦ ਜਾ ਕੇ, ਕਿਉਂਕਿ ਸਭ ਲੁੱਟ ਕੇ ਫਿਰ ਕੰਮਾਂ ਵਾਲੇ ਸਭ ਨਿਕਲਦੇ ਨੇ।
ਉਹ ਦੇ ਗੱਡੀਆਂ ਲੈਣਾ।
ਲੈ ਦਿਖਾ ਯਾਰ, ਮੋਟਰਵੇ ਦਾ England ਦਾ ਇਦਾਂ ਭਰ ਕੇ ਜਾਂਦਾ ਜੇ।
ਹਾਂ, ਹੁਣ ਸਾਰੇ ਕੰਮਾਂ ਕਾਰਾਂ ਤੋਂ ਆਉਂਦੇ ਪਿਆ।
ਕੰਮਾਂ ਕਾਰਾਂ ਸਭ ਆਉਂਦੇ ਆ ਨਾ ਇਹ ਵੇਲੇ, ਤੇ ਸਭ ਤੁਹਾਨੂੰ ਪਤਾ ਹੀ ਹੈ। ਫਿਰ ਆਪਾਂ ਆਪਾਂ ਅੱਜ ਫਿਰ ਤੁਹਾਨੂੰ ਪਤਾ ਵਿੱਚੋਂ ਦੀ ਪਾਲੀ ਆ ਹਾਰ ਕੇ, ਕਿਉਂਕਿ ਆਪਣਾ ਜੇ ਆਪਾਂ ਉੱਧਰ ਨੂੰ ਜਾਂਦੇ ਤਾਂ ਕੰਮ ਖਰਾਬ ਹੋ ਜਾਣਾ ਸੀ ਆਪਣਾ ਬਹੁਤ ਜ਼ਿਆਦਾ।
ਸਹੀ ਹੈ ਜੀ।
ਆਪਾਂ ਮੋਟਰਵੇ ਤੇ ਚੜਨ ਦੀ ਬਜਾਏ ਨਾ ਮੈਂ ਕਹਿੰਦਾ ਥੱਲੇ ਰੱਖ ਲਈਏ।
ਚਲੋ।
ਮੇਰਾ ਇਰਾਦਾ ਸੀ ਉੱਥੋਂ, ਮੈਂ ਕੋ ਚੇਂਜ ਕਰ ਲਿਆ ਮੈਂ ਦੇਖ ਕੇ, ਨਹੀਂ ਤੇ ਆਪਾਂ ਮੋਟਰਵੇ ਚੜ ਗਏ ਸੀ ਇੱਕ ਵਾਰੀ, ਨਹੀਂ ਤੇ ਕੰਮ ਖਰਾਬ ਹੋ ਜਾਣਾ ਸੀ।
ਹਾਂ, ਵਧੀਆ ਕੀਤਾ।
ਚਲੋ ਟਾਈਮ ਨਾਲ ਤਾਂ ਪਹੁੰਚਾਂਗੇ।
ਟਾਈਮ ਨਾਲ ਤੇ ਪਹੁੰਚਾਂਗੇ।
ਕਿੱਦਾਂ ਫਿਰ ਜਿੰਮ ਵੀ ਜਾਣਾ ਅੱਜ?
ਅੱਜ ਜਿੰਮ ਜਾਣਾ ਜਾ ਕੇ, ਬਸ ਚੱਲੀਏ।
ਸਹੀ ਆ।
ਘਰੋਂ ਹੋ ਕੇ ਕੱਪੜੇ ਪਾ ਕੇ ਤੇ ਆਪਾਂ ਬਸ ਸਿੱਧਾ ਜਿੰਮ ਨਿਕਲ ਜਾਣਾ।
ਠੀਕ ਆ।
ਦੋ ਘੰਟੇ ਲਾ ਕੇ ਆਉਣੇ ਆ। ਘਰ ਵੀ ਕੀ ਕਰਨਾ, ਟਾਈਮ ਬਥੇਰਾ ਪਿਆ ਆਪਣਾ ਤੇ।
ਹਾਂ ਵਧੀਆ, ਨਾਲੇ ਸਰੀਰ ਫਿੱਟ ਰਹਿੰਦਾ।
ਨਹੀਂ ਨਹੀਂ ਨਹੀਂ, ਆਪਾਂ ਹੁਣ ਸ਼ੁਰੂ ਕਰਤਾ ਬਸ, ਆਪਾਂ ਹੁਣ ਰੂਟੀਨ ਬਣਾ ਦੇਣੀ ਆ ਪੱਕੀ।
ਸਹੀ।
ਕੰਮ ਤੋਂ ਸਿੱਧਾ ਘਰ, ਘਰੋਂ ਆਪਣਾ ਖਾ ਪੀ ਕੇ ਜੋ ਵੀ ਕਰਨਾ ਵਾ, ਤੇ ਚਲੋ ਜਿੰਮ ਦੀ ਤਿਆਰੀ।
ਘਰ ਤੋਂ ਜਿੰਮ।